ਪੰਜਾਬ ਯੂਨੀਵਰਸਿਟੀ ਦਾ ਜੋ ਮਾਮਲਾ ਚੱਲ ਰਿਹਾ ਸੀ, ਉਹਦੇ ਵਿੱਚ ਹੁਣ ਸੈਨੇਟ ਦੇ ਇਲੈਕਸ਼ਨਸ ਅਨਾਉਂਸ ਹੋ ਗਏ ਨੇ, ਜੋ ਅਗਲੇ ਸਾਲ ਹੋਣਗੇ ਸੈਪਟੈਂਬਰ ਅਕਤੂਬਰ ਦੇ ਵਿੱਚ। ਕਾਫੀ ਖੁਸ਼ੀ ਮਨਾਈ ਜਾ ਰਹੀ ਹੈ, ਖੁਸ਼ੀ ਦਾ ਮਾਹੌਲ ਹੈ ਤੇ ਕਿਹਾ ਜਾ ਰਿਹਾ ਸਾਡੀ ਜਿੱਤ ਹੋ ਗਈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿੱਤ ਹੈ?
ਇੱਕ ਪੜਾਅ ਤੇ ਤਾਂ ਇਹ ਜਿੱਤ ਹੈ ਔਰ ਖੁਸ਼ੀ ਮਨਾਉਣੀ ਵੀ ਜਾਇਜ਼ ਹੈ, ਪਰ ਨਾਲ ਦੀ ਨਾਲ ਸੁਚੇਤ ਰਹੋ, ਅਲਰਟ ਰਹਿਣਾ ਪਊਗਾ ਕਿ ਯੂਨੀਵਰਸਿਟੀ ਕੇਂਦਰ ਸਰਕਾਰ ਦੇ ਕਬਜ਼ੇ ਹੇਠ ਜਾ ਰਹੀ ਹੈ। ਉਹ ਮਸਲਾ ਉੱਥੇ ਪਿਆ ਕਿ ਉਹਨਾਂ ਨੇ ਆਪਣੇ ਦਿਲਾਂ ਦੇ ਵਿੱਚੋਂ ਉਹ ਮਨਸ਼ੇ ਕੱਢ ਦਿੱਤੇ, ਉਹਨਾਂ ਤੇ ਕੋਈ ਗੱਲ ਨਹੀਂ ਹੋਈ ਕਿ ਬਈ ਤੁਸੀਂ ਬਿਲਕੁਲ ਠੀਕ ਸੀ, ਸਾਡੀ ਸਿੱਖਿਆ ਦੀ ਨੀਤੀ ਗਲਤ ਪਾਸੇ ਜਾ ਰਹੀ ਹੈ, ਅਸੀਂ ਇਹ ਤੋਂ ਸਿੱਖਿਆ ਲਈ, ਤੁਹਾਡੇ ਤੋਂ ਸਮਝੇ, ਚਾਹੇ ਤੁਸੀਂ ਸਾਡੇ ਬੱਚੇ ਹੀ ਹੋ, ਪਰ ਜਿਵੇਂ ਨਾਲ ਜਨਤਕ ਜਥੇਬੰਦੀਆਂ, ਕਿਸਾਨ ਸਭਾਵਾਂ, ਹੋਰ ਪੋਲੀਟੀਕਲ ਪਾਰਟੀਆਂ ਆਈਆਂ, ਉਹਦੇ ਨਾਲ ਸਾਡੀਆਂ ਅੱਖਾਂ ਖੁੱਲ੍ਹ ਗਈਆਂ। ਸਰਕਾਰ ਨੇ ਕੋਈ ਇਹੋ ਜਿਹੀ ਗੱਲ ਨਹੀਂ ਕਹੀ। ਉਹਨਾਂ ਨੇ ਵਿਰੋਧ ਦੇਖਿਆ, ਪ੍ਰਦਰਸ਼ਨ ਦੇਖੇ, ਕਿ ਉਹ ਟੈਸਟ ਤਾਂ ਨਹੀਂ ਸੀ ਕਰ ਰਹੇ। ਲੌਂਗ ਟਰਮ ਸਟ੍ਰੈਟਜੀ ਦੇ ਵਿੱਚ ਬੜੇ ਪਾਰਟ ਹੁੰਦੇ ਆ। ਜੋ ਆਰਥਿਕ ਨੀਤੀਆਂ ਨੇ, ਇਹ ਅਮਰੀਕਾ ਤੋਂ, ਵੈਸਟ ਤੋਂ ਗਾਈਡ ਹੋ ਰਹੀਆਂ ਨੇ। ਵਰਲਡ ਬੈਂਕ ਦੀ ਦੇਖ ਰੇਖ ਦੇ ਹੇਠ ਇਹਨਾਂ ਨੂੰ ਲਾਗੂ ਕੀਤਾ ਜਾ ਰਿਹਾ ਹੈ। IMF, international monetary fund, ਉਹਦੀਆਂ ਜੋ ਨੀਤੀਆਂ ਨੇ ਉਹਨਾਂ ਦੇ ਉੱਤੇ ਭਾਰਤ ਨੂੰ ਚਲਾਇਆ ਜਾ ਰਿਹਾ ਹੈ ਤੇ ਉਹਨਾਂ ਨੀਤੀਆਂ ਦੇ ਵਿੱਚ ਤਾਂ ਭਾਰਤ ਨੇ ਕੋਈ ਪਰਿਵਰਤਨ ਨਹੀਂ ਕੀਤਾ, ਨਾ ਕੋਈ WTO ਨੂੰ ਲੈ ਕੇ ਸੋਧਾਂ ਕੀਤੀਆਂ ਨੇ। ਉਹ ਜਿਹੜਾ ਕਾਰਪੋਰੇਟਰਾਈਜੇਸ਼ਨ ਹੈ ਸਿੱਖਿਆ ਦਾ, ਪ੍ਰਾਈਵੇਟਾਈਜ਼ ਕਰਨਾ, ਉਹ ਨੀਤੀਆਂ ਦੇ ਉੱਤੇ ਕੋਈ ਪਰਿਵਰਤਨ ਨਹੀਂ ਹੈ। ਭਾਰਤ ਨੇ ਕੋਈ ਪਾਲਿਸੀ ਚੇਂਜ ਨਹੀਂ ਕੀਤਾ, ਨਾ ਕੇਂਦਰ ਦੇ ਪੱਧਰ ਤੇ ਹੈ, ਨਾ ਸੂਬਾਈ ਪੱਧਰ ਤੇ ਹੈ, ਤੇ ਮਿਊਨਿਸਪੈਲਿਟੀਆਂ ਤਾਂ ਗਈਆਂ ਹੀ ਗਈਆਂ।